15 ਅਗਸਤ ਆਜ਼ਾਦੀ ਦੇ ਦਿਹਾੜੇ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਲਿਹਾਜ਼ ਨਾਲ ਪਿਛਲੇ ਕਈ ਦਿਨਾਂ ਤੋਂ ਸੂਬੇ ਭਰ 'ਚ ਸਖਤ ਪ੍ਰਬੰਧ ਕੀਤੇ ਗਏ ਹਨ ਅਤੇ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਦੋ ਪੁਲਿਸ ਜ਼ਿਲ੍ਹਿਆਂ ਗੁਰਦਾਸਪੁਰ ਅਤੇ ਬਟਾਲਾ 'ਚ ਵੀ ਸਖਤ ਇੰਤਜ਼ਾਮ ਕੀਤੇ ਗਏ ਹਨ। ਜਿੱਥੇ ਫਲੈਗ ਮਾਰਚ ਕੀਤੇ ਜਾ ਰਹੇ ਹਨ, ਉੱਥੇ ਹੀ ਵਿਸ਼ੇਸ਼ ਤੌਰ ਤੇ ਵੱਖ-ਵੱਖ ਨਾਕੇ ਅਤੇ ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਹਨ, ਜੋ ਚੱਪੇ-ਚੱਪੇ ਤੇ ਨਜ਼ਰ ਰੱਖ ਰਹੀਆਂ ਹਨ।
ਗੌਰਵ ਯਾਦਵ ਜੀ, ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਮਾਨਯੋਗ ਸ੍ਰੀ ਐਸਐਸਪੀ ਬਟਾਲਾ ਸ੍ਰੀ ਸੁਹੇਲ ਕਾਸਮ ਮੀਰ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਪੂਰੇ ਸਿਟੀ ਨੂੰ, ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਵੇ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ। ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ, ਦਿਨ ਰਾਤ ਸਾਡੀਆਂ 14 ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾਲ ਰੋਡ, ਸਾਰੇ ਪਾਸੇ ਕਵਰ ਹੋਇਆ। ਉਹ ਹਮੇਸ਼ਾ ਸਿਟੀ ਜਿਹੜੀ ਆ ਕਰਾਊਡਿੰਗ ਹੋਣ ਕਰਕੇ ਹਰ ਵੇਲੇ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਆ ਉਹ ਹੈਗੀ ਹੈ।
ਆਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮਾਸ਼ਟਮੀ ਦਾ ਤਿਉਹਾਰ ਵੀ ਆ, ਉਹਦੇ ਕਰਕੇ ਵੀ।
ਹਾਂ, ਬਿਲਕੁਲ ਜੀ, ਬਿਲਕੁਲ। ਜਨਮਾਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ ਜੋ ਗਾਈਡਲਾਈਨਸ ਹੈਗੀਆਂ ਉਹਨਾਂ ਕੀਤੇ ਗਏ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।